ਅੰਮ੍ਰਿਤਸਰ ਦਿਹਾਤੀ ਇਲਾਕੇ ਤੋਂ ਪਿੰਡ ਪੁਰਾਣਾ ਤਨੇਲ ਤੋਂ ਐਸਸੀ ਭਾਈਚਾਰੇ ਤੋਂ ਪੀੜਤ ਪਰਿਵਾਰਾਂ ਵਿੱਚ, ਜਿਨ੍ਹਾਂ ਵਿੱਚ ਮਨਜੀਤ ਸਿੰਘ ਪੁੱਤਰ ਪਾਲ ਸਿੰਘ, ਫੁੰਮਣ ਸਿੰਘ ਪੁੱਤਰ ਜੱਸਾ ਸਿੰਘ ਸਮੇਤ ਇਕਵੰਜਾ ਲਾਭਪਾਤਰੀ ਵਾਸੀ ਪਿੰਡ ਪੁਰਾਣਾ ਤਨੇਲ, ਬਲਾਕ ਤਰਸਿੱਕਾ, ਜ਼ਿਲ੍ਹਾ ਅੰਮ੍ਰਿਤਸਰ ਦੀ ਇੱਕ ਵੱਡੀ ਖਬਰ ਸਾਹਮਣੇ ਆਈ ਹੈ। ਦੋ ਹਜ਼ਾਰ ਸੋਲਾਂ ਵਿੱਚ ਸਰਕਾਰ ਵੱਲੋਂ ਉਸ ਸਮੇਂ ਦੀ ਮੌਜੂਦਾ ਪੰਚਾਇਤ ਵੱਲੋਂ ਸਾਨੂੰ ਰਿਹਾਇਸ਼ ਲਈ ਪੰਚਾਇਤੀ ਜ਼ਮੀਨ ਵਿੱਚ ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਗਏ ਸਨ, ਜਿਸ ਉੱਪਰ ਕਈ ਲਾਭਪਾਤਰੀ ਵੱਲੋਂ ਮਕਾਨ ਬਣਾ ਕੇ ਰਿਹਾਇਸ਼ ਕਰਨ ਦੀ ਤਿਆਰੀ ਕੀਤੀ ਗਈ ਸੀ ਅਤੇ ਕਈ ਮਕਾਨ ਉਸਾਰੀ ਅਧੀਨ ਹਨ। ਜਦੋਂ ਕਿ ਮੌਜੂਦਾ ਪੰਚਾਇਤ ਮਨਦੀਪ ਸਿੰਘ ਤੇ ਪੰਚਾਇਤ ਵੱਲੋਂ ਪੰਦਰਾਂ ਤੋਂ ਵੀਹ ਵਿਅਕਤੀਆਂ ਨੂੰ ਨਾਲ ਲੈ ਕੇ ਤਿੰਨ ਜੀਸੀਬੀ ਮਸ਼ੀਨਾਂ ਅਤੇ ਚਾਰ ਟਰੈਕਟਰ ਟਰਾਲੀਆਂ ਲੈ ਕੇ ਛੁੱਟੀ ਵਾਲੇ ਦਿਨ ਸਾਡੇ ਬਣੇ ਮਕਾਨਾਂ ਨੂੰ ਢਹਾਉਣਾ ਸ਼ੁਰੂ ਕਰ ਦਿੱਤਾ। ਜਦੋਂ ਸਾਡੇ ਵੱਲੋਂ ਇਸ ਦਾ ਰੋਕਣ ਦੀ ਕੋਸ਼ਿਸ਼ ਕੀਤੀ ਗਈ ਤਾਂ ਇਹਨਾਂ ਨੇ ਸਾਨੂੰ ਜਾਤੀ ਸੂਚਕ ਗਾਲੀ ਗਲੋਚ ਕਰਨਾ ਸ਼ੁਰੂ ਕਰ ਦਿੱਤਾ ਅਤੇ ਉਹਨਾਂ ਨੇ ਕਿਹਾ ਕਿ ਮਕਾਨ ਬਣਾ ਕੇ ਨਹੀਂ ਰਹਿਣ ਦੇਵਾਂਗੇ। ਉਹਨਾਂ ਆਖਿਆ ਕਿ ਸਰਪੰਚ ਵੱਲੋਂ ਉਹਨਾਂ ਨੂੰ ਧਮਕੀਆਂ ਵੀ ਦਿੱਤੀਆਂ ਗਈਆਂ। ਜਦ ਐਸਸੀ ਭਾਈਚਾਰੇ ਨਾਲ ਹੋ ਰਹੀ ਧੱਕੇਸ਼ਾਹੀ ਨਾਲ ਗੱਲ ਨਿਹੰਗ ਸਿੰਘ ਜਥੇਬੰਦੀਆਂ ਨੂੰ ਪਤਾ ਲੱਗਾ ਤਾਂ ਉਹ ਮੌਕੇ ਤੇ ਪਹੁੰਚ ਕੇ ਉਹਨਾਂ ਨੇ ਮੋਰਚਾ ਸੰਭਾਲਿਆ। ਗੱਲਬਾਤ ਕਰਦਿਆਂ ਹੋਇਆਂ ਐਸਸੀ ਭਾਈਚਾਰੇ ਦੇ ਲੋਕਾਂ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾਉਂਦੇ ਹਾਂ।
ਪਿੰਡ ਤੰਦੇਲ ਹੈ, ਫੁੰਮਣ ਸਿੰਘ ਨੇ ਨਾ।
ਤੇ ਕੀ ਗੱਲ ਜੋ ਫੁੰਮਣ ਸਿੰਘ?
ਇਹ ਜੀ ਇਹ ਜਦੋਂ ਅਕਾਲੀ ਸਰਕਾਰ ਸੀ ਉਦੋਂ ਇਹ ਪਲਾਟ ਦਿੱਤੇ ਸੀਗੇ, ਇਹ ਇਕਵੰਜਾ ਬੰਦਿਆਂ ਨੂੰ ਦਿੱਤੇ ਸੀ। ਉਸ ਤੋਂ ਬਾਅਦ ਮੁੜ ਕੇ ਕਾਂਗਰਸ ਸਰਕਾਰ ਆ ਗਈ, ਇਹਨਾਂ ਫਿਰ ਨਹੀਂ ਵਲਣ ਦਿੱਤੇ। ਉਹ ਕੋਠੇ ਦੋ ਕਮਰੇ ਪਏ ਸੀਗੇ, ਉਹ ਨੀਹਾਂ ਵਲੀਆਂ ਸੀਗੀਆਂ, ਉਹ ਸਾਰਾ ਅੱਜ ਇਹਨਾਂ ਢਾਹ ਢੇ ਢੇਰੀ ਕਰਤਾ।
ਤੂੜੀ ਪਾਈ
ਤੇ ਤੂੜੀ ਵੀ ਪਾਈ, ਜਾ ਕੇ ਤੁਸੀਂ ਵੇਖ ਸਕਦੇ ਜੋ ਐ ਬਿਲਕੁਲ ਤਿੰਨ ਤਿੰਨ ਜੇਸੀਬੀ ਦੀਆਂ ਡਈਆਂ ਹੋਣੀਆਂ।
ਕਿੰਨੇ ਡਾਈਆਂ?
ਇਹ ਜੀ ਸਰਪੰਚ ਸਾ- ਮਨਮੀਤ ਸਿੰਘ ਨੇ, ਮਨਦੀਪ ਸਿੰਘ ਸਰਪੰਚ ਨੇ ਡਾਈਆਂ ਜੀ।
ਮਨਦੀਪ ਸਿੰਘ। ਤੇ ਕੀ ਤੁਸੀਂ ਮੰਗ ਕਰਦੇ ਸਰਕਾਰ ਤੋਂ?
ਅਸੀਂ ਤਾਂ ਮੰਗ ਕਰਦੇ ਹਾਂ ਜੀ, ਜੋ ਸਾਡੇ ਹੱਕ ਬਣਦਾ ਉਹ ਦੇ ਦੇਣ। ਡੀਸੀ ਸਾਹਿਬ ਨੇ ਮਾਰਕ ਕਰਕੇ ਦਿੱਤੀ ਹੈ।
ਤੇ ਜੇ ਮੰਨ ਲਓ ਤੁਹਾਡਾ ਨਹੀਂ ਸੁਣਵਾਈ ਹੁੰਦੀ ਤੇ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਕਰੋਗੇ?
ਹਾਂਜੀ, ਇਹ ਬਾਅਦ ਦੇ ਵਿੱਚ ਅਸੀਂ ਰੋਡ ਵੀ ਜਾਮ ਕਰਾਂਗੇ ਜੀ, ਤੇ ਫਿਰ ਐਸਸੀ ਕਮਿਸ਼ਨ ਕੋਲ ਵੀ ਜਾਵਾਂਗੇ, ਉਹ ਵੀ ਦਰਵਾਜ਼ਾ ਖੜਕਾਵਾਂਗੇ। ਜਿੱਥੋਂ ਤੱਕ ਵੀ ਸਾਡਾ ਪਹੁੰਚ ਗਈ ਉਹ ਪਈ, ਉੱਥੋਂ ਤੱਕ ਜਾਵਾਂਗੇ।
ਤਨੇਲ, ਹਰਦੇਵ ਸਿੰਘ ਨਾਮ ਮੇਰਾ। ਤੇ ਆਪਣਾ ਇਹ ਨਾ ਸੰਦ ਅਹ ਵੰਡੀਆਂ ਹੈਗੀਆਂ ਇਹਨਾਂ ਨੂੰ ਜਗ੍ਹਾ, ਪਲਾਟ ਵੰਡੇ ਸੀ ਐਸੀ ਬਰਾਦਰੀ ਨੂੰ ਅਕਾਲੀ ਸਰਕਾਰ ਦੇ ਵੇਲੇ। ਡੀਸੀ ਸਾਹਿਬ ਦੀ ਮਤਲਬ ਮਨਜ਼ੂਰੀ ਲੈ ਕੇ ਸੰਦਾਂ ਦਿੱਤੀਆਂ ਉਹਨਾਂ ਨੇ ਇਹਨਾਂ ਨੂੰ, ਮਤਲਬ ਸਾਰਿਆਂ ਨੂੰ। ਤੇ ਉਸ ਤੋਂ ਬਾਅਦ ਅਕਾਲੀ ਸਰਕਾਰ ਦੇ ਵੇਲੇ ਜਿਹੜੇ ਆ ਇਹਨਾਂ ਨੇ ਨੀਹਾਂ ਭਰੀਆਂ ਹੈਗੀਆਂ। ਕਿਸੇ ਨੇ ਕੋਈ ਕਮਰਾ ਪਾਇਆ, ਇੱਕ ਇਹਨਾਂ ਨੇ ਕਮਰਾ ਪਾਇਆ ਸੀਗਾ, ਇੱਕ ਸੁਖਦੇਵ ਸਿੰਘ ਉਹਨੇ ਕਮਰਾ ਪਾਇਆ ਸੀਗਾ, ਦੋ ਤਿੰਨ ਕਮਰੇ ਪਾਏ ਸੀਗੇ, ਬਾਕੀ ਸਾਰਿਆਂ ਨੇ ਆਪਣੇ ਪਲਾਟ ਜਿਹੜੇ ਉਹ ਵਲੇ। ਤੇ ਜੋ ਕਾਂਗਰਸ ਸਰਕਾਰ ਆਈ ਆ, ਇਹਨਾਂ ਨੇ ਉੱਤੇ ਰੋਕ ਲਾਤੀ ਵੀ ਨਹੀਂ ਵਲਣ ਦੇਣੇ। ਚਲੋ ਇਹਨਾਂ ਕੋਰਟ ਦਾ ਰੁਖ ਕੀਤਾ ਵਾ ਤੇ ਕੋਰਟ ਦੇ ਵਿੱਚੋਂ ਸਟੇ ਮਿਲਿਆ ਸੀਗਾ। ਤੇ ਸਟੇ ਜਿੰਨਾ ਚਿਰ ਤੇ ਚੱਲਦੇ ਰਹੇ ਆ, ਕਾਨੂੰਨ ਦੇ ਹਿਸਾਬ ਨਾਲ ਸਟੇ ਜਿਹੜਾ ਵਾ ਉਹ ਮਤਲਬ ਦਿਖਾ ਕੇ ਤੇ ਚੱਲਦਾ ਰਿਹਾ ਕੰਮ। ਹੁਣ ਇਹਨਾਂ ਨੇ ਨਾ ਕੋਈ ਸਟੇ ਵੇਖਿਆ, ਨਾ ਇਹਨਾਂ ਕਿਸੇ ਨੂੰ ਕੋਈ ਗੱਲ ਕੀਤੀ ਹੈ। ਇਹਨਾਂ ਨੇ ਆਣ ਕੇ ਤੇ ਉਹ ਆਪਣਾ ਜਿਹੜੇ ਪਲਾਟ ਆ ਵਾਤੇ ਆ ਉਹਦੀ।
ਇਹ ਮੌਜੂਦਾ ਸਰਪੰਚ ਆ ਜੀ ਮਨਦੀਪ ਸਿੰਘ। ਹਾਂਜੀ, ਤੇ
ਤੇ ਜਿਹੜਾ ਇਹਦਾ ਮਲਬਾ ਜੀ, ਉਹ ਕਿੱਥੇ ਸੁੱਟਿਆ ਜਾ ਰਿਹਾ?
ਪਤਾ ਨਹੀਂ ਕਿੱਥੇ ਖੰਡ ਆ ਜੀ, ਟਰਾਲੀਆਂ ਭਰ ਭਰ ਕੇ ਤੇ ਬਾਹਰ ਖੰਡ ਆ, ਜਿਹੜੇ ਜਿਸ ਤਰ੍ਹਾਂ ਇੱਟਾਂ ਵਿੱਚ ਹੀ ਲਈ ਜਾਂਦੇ ਆ। ਅੱਗੇ ਇਹਨਾਂ ਨੇ ਜਿਹੜੀ ਮੜੀਆਂ ਬਣਾਈਆਂ ਉਹ ਪਲਾਟਾਂ ਦੇ ਵਿੱਚ ਹੀ ਉਸ ਜਗ੍ਹਾ 'ਚ। ਐਸਐਚਓ ਸਾਹਿਬ ਆਏ ਸੀ, ਉਹਨਾਂ ਨਾਲ ਗੱਲ ਕੀਤੀ ਸੀ ਤੇ ਉਹ ਆਂਦੇ ਸਾਡੇ ਨਹੀਂ ਇਹ ਗੱਲ ਵਸ ਜੀ, ਉਹ ਮਤਲਬ ਅਸੀਂ ਤੇ ਅਹ, ਅਸੀਂ ਤਾਂ ਆਏ ਆ ਵੀ ਝਗੜਾ ਨਾ ਹੋ ਜੇ। ਅਸੀਂ ਉਹਨਾਂ ਨੂੰ ਕਿਹਾ ਵੀ ਅੱਜ ਛੁੱਟੀ ਆ, ਕੱਲ ਵੀ ਛੁੱਟੀ ਆ, ਤੇ ਮਤਲਬ ਤੁਸੀਂ ਰੋਕ ਦਿਓ ਇਹਨਾਂ ਨੂੰ, ਅਸੀਂ ਵੀਡੀਓ ਸਾਹਿਬ ਕੋਲ ਚੱਲ ਜਾਂਗੇ ਤੇ ਜੋ ਵੀ ਫੈਸਲਾ ਹੋਊਗਾ ਦੋਵੇਂ ਤਰ੍ਹਾਂ ਚੱਲ ਜਾਣਗੀਆਂ, ਬਹਿ ਕੇ ਤੇ ਸੁਲਝਾਇਆ ਜਾਊਗਾ। ਤੇ ਇਹਨਾਂ ਨੇ ਨਹੀਂ ਕੋਈ ਗੱਲ, ਉਹ ਆਂਦੇ ਨਹੀਂ ਸਾਡੇ ਵੱਸ ਨਹੀਂ, ਅਸੀਂ ਡੱਕ ਨਹੀਂ ਸਕਦੇ ਇਹਨਾਂ ਨੂੰ। ਤੇ ਅਸੀਂ ਫਿਰ ਅਸੀਂ ਤੇ ਮੰਗ ਕਰਦੇ ਆ ਜੀ, ਜੋ ਗਰੀਬਾਂ ਨੂੰ ਦਿੱਤੇ ਸੀਗੇ, ਅਸੀਂ ਕਿਹੜੇ ਚਲੋ ਸਾਰੇ ਪਿੰਡ ਦੀ ਪੰਚਾਇਤ ਦੀ ਪੈਲੀ ਸੀ ਤੇ ਮਨਜ਼ੂਰੀ ਲੈ ਕੇ ਦਿੱਤੇ ਆ, ਕੋਈ ਧੱਕਾ ਨਹੀਂ ਗਾ, ਕੋਈ ਗੱਲ ਨਹੀਂ। ਹਾਂਜੀ, ਤੇ ਜੇ ਗਰੀਬਾਂ ਨੂੰ ਦਿੱਤੇ ਗਏ ਤੇ ਉਹਨਾਂ ਨੂੰ ਦਿੱਤੇ ਰਹਿਣ ਦਿੰਦੇ। ਜੇ ਕੋਈ ਇਹਨਾਂ ਨੇ ਗਰਾਊਂਡ ਵਗੈਰਾ ਬਣਾਉਣੀ, ਕੁਝ ਬਣਾਉਣਾ, ਇਹ ਇਹ ਹੋਰ ਜਗ੍ਹਾ 'ਚ ਵੀ ਬਣਾ ਸਕਦੇ ਸੀਗੇ। ਤੇ ਚਲੋ ਜੇ ਦਿੱਤੇ ਸੀ, ਇਹਨਾਂ ਨੇ ਕਾਹਨੂੰ ਧੱਕਾ ਕਰਨਾ ਸੀ ਇਹ ਚੀਜ਼ ਦਾ ਜੀ।
ਪਿੰਡ ਦੇ ਮੌਜੂਦਾ ਸਰਪੰਚ ਮਨਦੀਪ ਸਿੰਘ ਨੇ ਆਖਿਆ ਕਿ ਅਕਾਲੀ ਸਰਕਾਰ ਵੇਲੇ ਆਪਣੇ ਚਹੇਤਿਆਂ ਨੂੰ ਪੰਜ ਪੰਜ ਮਰਲੇ ਦੇ ਪਲਾਟ ਦਿੱਤੇ ਗਏ ਸਨ, ਪਰ ਕੋਈ ਵੀ ਇਹਨਾਂ ਕੋਲ ਰਜਿਸਟਰੀ ਨਹੀਂ ਹੈ। ਦੂਜੇ ਪਾਸੇ ਉਹਨਾਂ ਨੇ ਆਖਿਆ ਕਿ ਕੋਰਟ ਵਿੱਚ ਵੀ ਕੋਈ ਕੇਸ ਨਹੀਂ ਹੈ ਅਤੇ ਉਹਨਾਂ ਨੇ ਹੁਣ ਆਖਿਆ ਕਿ ਅਗਰ ਕੋਈ ਸਕੀਮ ਸਰਕਾਰ ਦੀ ਆਏਗੀ ਤਾਂ ਅਕਾਲੀ ਹੋਵੇ ਚਾਹੇ ਭਾਜਪਾ ਹੋਵੇ ਚਾਹੇ ਕਾਂਗਰਸ ਹੋਵੇ, ਉਹਨਾਂ ਨੂੰ ਪਲਾਟ ਦਿੱਤੇ ਜਾਣਗੇ। ਇਸ ਮੌਕੇ ਗੱਲਬਾਤ ਕਰਦਿਆਂ ਹੋਏ ਸਰਪੰਚ ਮਨਦੀਪ ਸਿੰਘ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾ ਦਿੰਦੇ ਹਾਂ।
ਸਰ ਮਨਦੀਪ ਸਿੰਘ ਜੀ ਸਰਪੰਚ, ਮੈਂ ਪੁਰਾਣੇ ਤੰਦੇਲ ਤੋਂ ਆ ਔਰ ਨਾਲ ਮੈਂ ਹਲਕਾ ਵਾਈਸ ਕੋਆਰਡੀਨੇਟਰ ਆ ਨਸ਼ਾ ਮੁਕਤੀ ਮੋਰਚੇ ਦਾ। ਤੇ ਬਾਕੀ ਇਹ ਹੈ ਕਿ ਚਲੋ ਪਹਿਲਾਂ ਤਾਂ ਵੀਡੀਓ ਵੇਖ ਵੇਖ ਰਹੇ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਪੱਤਰਕਾਰ ਭਰਾਵਾਂ ਦਾ ਬੜਾ ਧੰਨਵਾਦ ਜੀ, ਜਿਹੜਾ ਸਾਡੀ ਬਣ ਰਹੀ ਗਰਾਊਂਡ ਨੂੰ ਇਹ ਕਵਰ ਕਰਨ ਆਏ ਨੇ, ਤੇ ਜੀ ਆਇਆਂ ਨੂੰ। ਤੇ ਬਾਕੀ ਦੱਸੋ ਜੀ ਆਪਣਾ ਸਵਾਲ ਤੁਹਾਡਾ।
ਇਹ ਕੀ ਮਾਮਲਾ ਜੀ ਜਿਹੜਾ ਉਹਨਾਂ ਨੇ ਕੋਰਟ
ਮਾਮਲਾ ਸਰ ਇਹ ਹੈਗਾ ਜੇ, ਵੇਖੋ ਇਹ ਨਾ ਦੋ ਹਜ਼ਾਰ ਸੋਲਾਂ ਦੇ ਲਗਭਗ ਨਾ ਇਹ ਅਕਾਲੀ ਦਲ ਸਰਕਾਰ ਵੱਲੋਂ ਆਪਣੇ ਚਹੇਤਿਆਂ ਨੂੰ ਨਾ ਇੱਕ ਟੈਂਪਰੇਰੀ ਤੌਰ ਤੇ ਲਾ ਲਓ ਜਾਂ ਜਿੱਦਾਂ ਲਾ ਲਓ, ਇਹ ਨਾ ਉਹਨਾਂ ਨੂੰ ਮਤਲਬ ਪਲਾਟ ਦਿੱਤੇ ਗਏ ਸੀ ਚਾਰ ਚਾਰ ਮਰਲੇ ਦੇ, ਜੋ ਕਿ ਉਹਨਾਂ ਵਿਚਾਰਿਆਂ ਨੂੰ ਉਹਨਾਂ ਨੂੰ ਬੁਲਾਏ ਨਹੀਂ ਗਏ ਉਸ ਸਮੇਂ ਤੋਂ, ਠੀਕ ਹੈ ਜੀ। ਤੇ ਉਹ ਬੁਲਾਉਣ ਨਾ ਹੋਣ ਕਾਰਨ ਦਸ ਸਾਲ ਤੋਂ ਇੱਥੇ ਤੇ ਭਾਜੀ ਇੱਕ ਨਾ ਜੰਗਲ ਬਣਿਆ ਪਿਆ ਸੀ ਤੇ ਪਨਾਮਾ ਵਾਲਾ ਇੱਕ ਹਿਸਾਬ ਦਾ। ਇੱਥੇ ਹੁਣ ਅਸੀਂ ਆਪਣੀ ਪੰਚਾਇਤ ਪੱਧਰ ਤੇ ਅਸੀਂ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਡੇ ਪਿੰਡ ਨੂੰ ਵੀ ਇੱਕ ਗਰਾਊਂਡ ਦਿੱਤੀ ਆ, ਤੇ ਬਹੁਤ ਬਹੁਤ ਉਹਨਾਂ ਦਾ ਧੰਨਵਾਦ, ਤੇ ਪ੍ਰਸ਼ਾਸਨ ਦਾ ਬਹੁਤ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦਿੱਤਾ ਵਾ। ਇੱਥੇ ਤੇ ਸਰ ਜਦੋਂ ਅਸੀਂ ਸਵੇਰੇ ਲੱਗੇ ਹਾਂ ਨਾ ਸਫਾਈ ਕਰਨ, ਪਤਾ ਨਹੀਂ ਕਿੰਨੀਆਂ ਅਣਗਿਣਤ ਸਰਿੰਜਾਂ ਸਰੁੰਜਾਂ ਵਗੈਰਾ ਕੀ ਕੁਛ ਨਿਕਲਿਆ। ਇਹ ਤੇ ਇੱਕ ਨਾ ਨਸ਼ੇ ਦਾ ਅੱਡਾ ਬਣਿਆ ਪਿਆ ਸੀ, ਜੋ ਅਸੀਂ ਤੁਸੀਂ ਵੇਖ ਲਓ ਜੀ ਆ ਬਰਾਬਰ ਕਰਤਾ ਵਾ। ਇਹਦੇ ਵਿੱਚ ਅਸੀਂ ਹੁਣ ਗਰਾਊਂਡ ਬਣਾ ਰਹੇ ਹਾਂ ਪਿੰਡ ਦੀ। ਸਾਡੇ ਪਿੰਡ ਦੀ ਬਹੁਤ ਵੱਡੀ ਤਰਾਸਦੀ ਆ ਬਹੁਤ ਸਾਲਾਂ ਤੋਂ ਕਿ ਜੋ ਪਹਿਲੇ ਸਮਿਆਂ ਤੋਂ ਜਿਹੜਾ ਕੰਮ ਹੋਣਾ ਚਾਹੀਦਾ ਸੀ ਉਹ ਅੱਜ ਦਾਸ ਦੇ ਹਿੱਸੇ ਆਇਆ ਵਾ। ਤੇ ਮੈਨੂੰ ਮੈਨੂੰ ਕੀ ਮੇਰੇ ਨਾਲ ਜਿੰਨੇ ਵੀ ਮੇਰੇ ਪਿੰਡ ਵਾਸੀ ਨੇ ਇਸ ਚੀਜ਼ ਤੋਂ ਬਹੁਤ ਖੁਸ਼ ਨੇ। ਸਾਡੇ ਨੌਜਵਾਨ ਪੀੜ੍ਹੀ ਆ ਜਿਹੜੀ ਅੱਜ ਆਪਣਾ ਜਿੱਦਾਂ ਪੰਜਾਬ ਸਰਕਾਰ ਜਿਹੜੀ ਆਪਣੀ ਨਸ਼ਿਆਂ ਦੇ ਉੱਪਰ ਜੋ ਕੰਮ ਕਰ ਰਹੀ ਆ, ਤੇ ਉਹਦੇ ਬਤੌਰ ਵੀ ਜਿਹੜੇ ਸਾਡੇ ਪਿੰਡ ਦੇ ਨੌਜਵਾਨ ਆ ਨਸ਼ਿਆਂ ਤੋਂ ਪਰੇ ਹੋਣਗੇ, ਗਰਾਊਂਡ ਦੇ ਵਿੱਚ ਆਉਣਗੇ, ਠੀਕ ਹੈ ਜੀ। ਇਹਦੇ ਨਾਲ ਨਾਲ ਨੌਜਵਾਨਾਂ ਦੇ ਨਾਲ ਨਾਲ ਬੱਚੇ ਆ, ਜਿੱਦਾਂ ਬਜ਼ੁਰਗ ਨੇ ਜ਼ਿਆਦੀ ਉਮਰ ਦੇ, ਉਹ ਸੈਰ ਸਪਾਟਾ ਕਰਨਗੇ। ਜਿੱਦਾਂ ਦਾ ਮਾਹੌਲ ਆ ਕਿ ਸੜਕਾਂ ਤੇ ਵੀ ਸੈਰ ਕਰਨਾ ਜਿਹੜਾ ਸਹੀ ਨਹੀਂ ਹੈਗਾ। ਇਸ ਚੀਜ਼ਾਂ ਨੂੰ ਮੁੱਖ ਰੱਖਦੇ ਹੋਏ ਆਪਾਂ ਜਿਹੜਾ ਵਾ ਪਿੰਡ ਨੂੰ ਇੱਕ ਗਰਾਊਂਡ ਬਣਾ ਕੇ ਵਧੀਆ ਦੇ ਰਹੇ ਹਾਂ ਤੇ ਇੱਥੇ ਨਾਲ ਦੀ ਨਾਲ ਅਸੀਂ
ਪਰ ਤੁਹਾਡੇ ਪਿੰਡ ਦੇ ਹੀ ਕੁਝ ਐਸੀ ਭਾਈਚਾਰੇ ਦੇ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ।
ਵੇਖੋ ਸਰ, ਧੱਕਾ ਕੋਈ ਨਹੀਂ ਹੈਗਾ ਜੀ। ਪਹਿਲੀ ਗੱਲ ਤਾਂ ਤੁਸੀਂ ਮੈਂ ਤੁਹਾਨੂੰ ਇਹੋ ਕਹੂੰਗਾ ਕਿ ਜਿਹੜੇ ਤੁਹਾਨੂੰ ਕਹਿ ਰਹੇ ਨੇ ਧੱਕਾ ਕੀਤਾ ਜਾ ਰਿਹਾ, ਉਹਨਾਂ ਦੇ ਤੁਸੀਂ ਘਰ ਵੇਖੋ ਜਾ ਕੇ, ਕੋਠੀਆਂ ਬਣੀਆਂ ਹੋ ਗਈਆਂ ਜੀ। ਜਿਹੜੇ ਪਲਾਟ ਆ ਨਾ, ਸਾਰੇ ਪਲਾਟ ਉਸ ਬੰਦੇ ਨੂੰ ਦਿੱਤੇ ਜਾਂਦੇ ਆ ਸਰਕਾਰ ਵੱਲੋਂ ਜਿਹਦੇ ਕੋਲ ਰਹਿਣ ਬਸੇਰਾ ਨਹੀਂ ਹੈਗਾ, ਜਿਹਦੇ ਕੋਲ ਜਗ੍ਹਾ ਨਹੀਂ ਹੈਗੀ ਰਹਿਣ ਵਾਸਤੇ। ਇੱਥੇ ਤੇ ਮੰਨ ਲਓ ਕੋਠੀਆਂ ਪਈਆਂ ਨੇ ਤੇ ਇੱਕ ਪਲਾਟਾਂ ਦੇ ਮਾਲਕ, ਪਰ ਮਾਲਕ ਕਾਹਦੇ ਉਹ ਵਿਚਾਰੇ, ਉਹਨਾਂ ਨੂੰ ਤੇ ਮੇਰੇ ਹਿਸਾਬ ਨਾਲ ਇਹਨਾਂ ਨੇ ਮੂਰਖ ਹੀ ਬਣਾਇਆ ਸੀ ਦਸਾਂ ਸਾਲਾਂ ਤੋਂ, ਠੀਕ ਹੈ ਜੀ। ਬਾਕੀ ਚਲੋ ਪੰਜਾਬ ਸਰਕਾਰ ਦੀ ਜੇ ਕੋਈ ਆਊਗੀ ਪਾਲਿਸੀ ਆਪਣੀ ਗਾਂਹ ਆਉਣ ਵਾਲੇ ਸਮੇਂ ਦੇ ਵਿੱਚ, ਤੇ ਆਪਾਂ ਜ਼ਰੂਰ ਜਿਹੜਾ ਬਿਨਾਂ ਆਪਾਂ ਪੱਖਪਾਤ ਤੋਂ, ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ, ਜੇ ਸਾਡੀ ਸਰਕਾਰ ਦੀ ਕੋਈ ਪਲਾਟਾਂ ਦੀ ਪਾਲਿਸੀ ਆਵੇਗੀ ਤੇ ਅਸੀਂ ਜ਼ਰੂਰ ਪੱਖਪਾਤ ਤੋਂ, ਪਾਰਟੀਬਾਜ਼ੀ ਤੋਂ ਉੱਠ ਕੇ ਉੱਪਰ ਜਿਹੜਾ ਵਾ ਕਿ ਉਹ ਅਸੀਂ ਜਿਨ੍ਹਾਂ ਜ਼ਰੂਰਤਮੰਦ ਪਰਿਵਾਰ ਨੇ, ਜਿਨ੍ਹਾਂ ਦਾ ਹੱਕ ਬਣਦਾ ਵਾ, ਉਹ ਭਾਵੇਂ ਕਿਸੇ ਵੀ ਪਾਰਟੀ ਨਾਲ ਰਿਲੇਟਡ ਹੋਵੇ, ਉਹ ਭਾਵੇਂ ਕਾਂਗਰਸ ਨਾਲ ਹੋਵੇ, ਭਾਵੇਂ ਅਕਾਲੀ ਦਲ ਨਾਲ ਹੋਵੇ, ਭਾਵੇਂ ਬੀਜੇਪੀ ਨਾਲ ਹੋਵੇ, ਅਸੀਂ ਪ- ਪਿੰਡ ਦੇ ਇੱਕ ਮੋਹਤਬਾਰ ਹੋਣ ਦੇ ਨਾਤੇ ਨਿਰਪੱਖ ਜਿਹੜਾ ਵਾ ਉਹ ਸਾਰਿਆਂ ਦਾ ਜਿਨ੍ਹਾਂ ਦਾ ਹੱਕ ਬਣਦਾ, ਜਿਹਨੂੰ ਲੋੜ ਮੁਤਾਬਕ ਉਹਨੂੰ ਦੇਵਾਂਗੇ, ਜੇ ਸਾਡੀ ਸਰਕਾਰ ਦੀ ਕੋਈ ਪਾਲਿਸੀ ਆਉਂਦੀ ਹੈ।
ਕੋਰਟ ਕੇ ਕੋਰਟ ਕੇ ਚੱਲਦਾ ਪਿਆ ਜੇ ਪਲਾਟ ਦਾ ਕੋਈ
ਹਾਂਜੀ
ਇਹਨਾਂ ਦਾ ਕੋਰਟ ਕੇਸ ਵੀ ਚੱਲਦਾ ਜੀ।
ਪਲਾਟ ਦਾ ਕੋਈ ਕੋਰਟ ਕੇਸ ਚੱਲਦਾ ਪਿਆ ਸੀ ਪਹਿਲਾਂ ਜੀ?
ਸਰ, ਕੋਰਟ ਕੇਸ ਜਿਹੜੇ ਚੱਲੇ ਸੀ ਉਹ ਡਿਸਮਿਸ ਹੋ ਗਏ ਜੀ ਸਾਰੇ। ਹਾਂਜੀ, ਬਾਕੀ ਇਹ ਜਿਹੜੀ ਜ਼ਮੀਨ ਹੈ ਨਾ ਸਰ, ਇਹ ਨਾ ਤੇ ਕਿਸੇ ਦੇ ਨਾਂ ਤੇ ਕੋਈ ਵੀ ਇੰਤਕਾਲ ਵਗੈਰਾ ਜਾਂ ਕੁਛ ਨਹੀਂ। ਅੱਜ ਵੀ ਜਿਹੜੀ ਆਪਣੀ ਜਮ੍ਹਾਂਬੰਦੀ ਆ ਨਾ, ਉਹਦੇ ਤੇ ਵੀ ਸਾਡੀ ਇਹ ਪੰਚਾਇਤ ਦੇ ਅੰਡਰ 'ਚ ਆ ਤੇ ਪੰਚਾਇਤ ਦੇ ਅੰਡਰ ਹੋਣ ਕਾਰਨ ਹੀ ਅਸੀਂ ਪੰਚਾਇਤ ਪੱਧਰ ਤੇ ਜਿਹੜੀ ਆ ਆਪਣੀ ਪਿੰਡ ਦੇ ਨੌਜਵਾਨਾਂ ਨੂੰ ਗਰਾਊਂਡ ਬਣਾ ਕੇ ਦੇਣ ਦੇ ਆ।
ਸਰਕਾਰ ਕਹਿੰਦੀ ਜੇ ਰੁੱਖ ਲਗਾਓ ਤੇ ਤੁਹਾਡੇ ਵੱਲੋਂ ਰੁੱਖ ਵੱਡੇ ਪੁੱਟੇ ਜਾਣੇ ਨੇ, ਕੀ ਕਹੋਗੇ?
ਨਹੀਂ ਰੁੱਖ ਸਰ ਉਹ ਵੇਖੋ ਅਸੀਂ ਲਵਾ ਲੈਣਾ ਵਾ, ਉਹ ਅਸੀਂ ਫੇਰ ਖੱਡਾ ਮਰਾ ਕੇ ਰੁੱਖ ਲਵਾ ਲੈਣਾ ਵਾ। ਇਹ ਰੁੱਖਾਂ ਨੂੰ ਤੇ ਬਹੁਤ ਮਹੱਤਵ ਹੈ ਨਾ। ਹੋਰ ਗੱਲ ਸੁਣੋ, ਤੁਸੀਂ ਅੱਜ ਆਏ ਜੇ, ਤੁਹਾਡਾ ਜੀ ਆਇਆਂ ਨੂੰ, ਤੁਸੀਂ ਹਫ਼ਤੇ ਬਾਅਦ ਫੇਰ ਆਇਓ, ਇਹਦੇ ਵਿੱਚ ਤੁਹਾਨੂੰ ਜ਼ਿਆਦਾ ਨਹੀਂ ਤਾਂ ਘੱਟੋ ਘੱਟ ਡੇਢ ਸੌ ਬੂਟਾ ਆਲੇ ਦੁਆਲੇ ਲੱਗਾ ਮਿਲੂਗਾ ਤੁਹਾਨੂੰ।
ਜਦੋਂ ਉਹ ਟਾਹਲੀ ਦਾ ਰੁੱਖ ਉਹ ਲੱਕ 'ਚ ਤੋੜਿਆ ਗਿਆ।
ਨਹੀਂ ਲੱਕ ਚੋਂ ਵੇਖੋ ਪਤਾ ਕੀ ਚੱਕਰ ਹੈ ਸਰ, ਟਾਹਲੀ ਦੇ ਤੁਸੀਂ ਵੀ ਸਿਆਣੇ ਜੇ, ਜੜ੍ਹਾਂ ਬੜੀ ਦੂਰ ਤੱਕ ਹੁੰਦੀਆਂ। ਚਲੋ ਕੀਤੀ ਤੇ ਹੈਗੀ ਕੋਸ਼ਿਸ਼ ਪੁੱਟ ਕੇ ਕਰਨ ਦੀ, ਪਰ ਨਹੀਂ ਉਹ ਸਾਡਾ ਸੂਤ ਨਹੀਂ ਆਇਆ। ਰੁੱਖਾਂ ਨੂੰ ਤੇ ਅਸੀਂ ਆਪ ਦੇਣ ਡਏ ਆ ਕਿ ਅਸੀਂ ਰੁੱਖ ਨੂੰ ਤੇ ਪਾਣੀ ਨੂੰ, ਵਾਤਾਵਰਨ ਤੋਂ ਤੇ ਭਾਜੀ ਮੈਂ ਆਪ ਬੜਾ ਇਸ ਚੀਜ਼ ਦਾ ਹੈਗਾ ਵਾਂ। ਹਾਂਜੀ।
ਇਸ ਮਾਮਲੇ ਦੇ ਸਬੰਧ ਵਿੱਚ ਬੀਡੀਪੀਓ ਤਰਸਿੱਕਾ ਮਲਕੀਤ ਸਿੰਘ ਹੁਣਾਂ ਨਾਲ ਜਦੋਂ ਗੱਲਬਾਤ ਕੀਤੀ ਤੇ ਉਹਨਾਂ ਨੇ ਕੀ ਆਖਿਆ ਅਤੇ ਕੀ ਆਪਣੇ ਵਿਚਾਰ ਦਿੱਤੇ, ਆਓ ਤੁਹਾਨੂੰ ਉਹਨਾਂ ਦੀ ਗੱਲਬਾਤ ਵੀ ਸੁਣਾ ਦਿੰਦੇ ਹਾਂ।
ਮਸਲਾ ਕੀ ਹੈ ਜੀ? ਮਸਲਾ ਸਾਡੇ ਕੋਲ ਜਿਹੜਾ ਵਾ, ਮੈਂ ਪਹਿਲਾਂ ਤੁਹਾਨੂੰ ਸਭ ਤੋਂ ਪਹਿਲਾਂ ਜੀ ਹੈ ਬੀਡੀਪੀਓ ਮੈਂ ਤਰਸਿੱਕਾ ਮਲਕੀਤ ਸਿੰਘ। ਜਿਹੜਾ ਮਸਲਾ ਤੰਦੇਲ ਦਾ ਹੈਗਾ ਵਾ, ਇਹ ਅੱਜ ਸਾਡੇ ਕੋਲ ਜਿਹੜੇ ਆ ਮਤਲਬ ਪੰਜ ਪੰਜ ਪਲਾਟਾਂ ਵਾਲੇ ਬੰਦੇ ਜਿਹੜੇ ਆ ਸਾਡੇ ਕੋਲ ਅੱਜ ਇੱਥੇ ਆਏ ਆ। ਉਹਨਾਂ ਆ ਕੇ ਦੱਸਿਆ ਕਿ ਸਾਡੇ ਉੱਥੇ ਜਿਹੜੇ ਸੀ ਸਾਨੂੰ ਪੰਜ ਪੰਜ ਮਰਲੇ ਦੇ ਪਲਾਟ ਕੱਟੇ ਗਏ ਸੀ, ਸਾਨੂੰ ਸੰਦਾਂ ਜਾਰੀ ਕੀਤੀਆਂ ਗਈਆਂ ਦੋ ਹਜ਼ਾਰ ਸੋਲਾਂ ਦੇ ਵਿੱਚ। ਤੇ ਉਹਨਾਂ ਦਾ ਕਹਿਣਾ ਕਿ ਅਸੀਂ ਬਣਾਈਆਂ, ਪਰ ਉਹਦੇ ਵਿੱਚ ਅਸੀਂ ਮੌਕਾ ਹੁਣ ਜਾ ਕੇ ਵੇਖਾਂਗੇ ਵੀ ਇਹਨਾਂ ਨੇ ਕੀ ਬਣਾਇਆ ਸੀ। ਅਜੇ ਤੱਕ ਮੌਕਾ ਨਹੀਂ ਅਸੀਂ ਵੇਖਿਆ, ਅੱਜ ਹੀ ਸਾਨੂੰ ਸਵੇਰੇ ਦੱਸਿਆ ਆਹ ਬਾਰਾਂ ਵਜੇ ਆਏ ਸੀ। ਹੁਣ ਜੇ ਅਸੀਂ ਚੱਲੇ ਹਾਂ ਨਾਲ ਜੇਈ ਲੈ ਕੇ ਪੰਚਾਇਤ ਦਫ਼ਤਰ ਲੈ ਕੇ ਜਾਵਾਂਗੇ, ਮੌਕਾ ਵੇਖਾਂ ਕੀ ਕੀਤਾ।
ਜੀ ਹੁੰਦਾ ਕੀ ਹੈ ਜੀ ਜਦੋਂ ਸੰਦ ਨੂੰ ਮਿਲ ਜਾਂਦੀ ਹੈ ਉਸ ਤੋਂ ਬਾਅਦ?
ਸੰਦ ਦੇ ਵਿੱਚ ਉਹਨਾਂ ਲਿਖਿਆ ਵਾ ਕਿ ਦੋ ਸਾਲ ਤੱਕ ਆਪਣਾ ਜਿਹੜਾ ਵਾ ਕਿ ਉੱਥੇ ਬਣਾ ਸਕਦੇ। ਉਹਨਾਂ ਨਹੀਂ ਕਿਸੇ ਨੂੰ ਕਹਿੰਦੇ ਕਿ ਨਹੀਂ ਬਣਾਇਆ, ਕਿ ਜਗ੍ਹਾ ਵਿਹਲੀ ਪਈ।
ਪਰ ਉਹਨਾਂ ਦਾ ਕਈਆਂ ਦਾ ਕਹਿਣਾ ਕਿ ਜਿੱਥੇ ਸਾਡੀ ਪੂਰੀ ਸੀ ਬੰਦੇ ਬਣੇ,
ਉਹ ਤੋਂ ਅਸੀਂ ਜਾ ਕੇ ਮੌਕਾ ਵੇਖੀਏ, ਵੇਖਾਂਗੇ ਕਿ ਮਤਲਬ ਉੱਥੇ ਕੀ ਕੀ ਹੈਗਾ ਸੀ।
ਤੇ ਜੇ ਇਸ ਦੇ ਵਿੱਚ ਕੁਝ ਨਿਕਲਦੀ ਹੈ ਕੋਈ ਗੱਲਬਾਤ ਹੈ ਤਾਂ ਕੀ ਕਿਸ ਤਰ੍ਹਾਂ ਦੇ ਐਕਸ਼ਨ ਹੁੰਦੇ?
ਜੋ ਹੋਊਗਾ ਉਹਦੇ ਜੇ ਉਹਨਾਂ ਦੀਆਂ ਸੰਦ ਬਣਦਾ ਵਾ ਜੇ ਪਲਾਟ ਤਾਂ ਉਹਨਾਂ ਨੂੰ ਜੋ ਸਰਕਾਰ ਨੇ ਦਿੱਤੇ ਆ ਤੇ ਉਹਨਾਂ ਨੂੰ ਮਿਲਣਗੇ।
ਸਰ, ਛੁੱਟੀ ਵਾਲੇ ਦਿਨ ਉੱਥੇ ਜੇਸੀਬੀ ਲਗਾ ਕੇ ਉਹਨਾਂ ਦਾ ਮਲਬਾ ਗਾਇਬ ਕੀਤਾ ਗਿਆ।
ਉਹਦੀ ਛੁੱਟੀ ਇਹਦਾ ਮੈਨੂੰ ਕੋਈ ਰਿਪੋਰਟ ਨਹੀਂ ਆਈ।
ਨਹੀਂ ਤੁਹਾਨੂੰ ਫੋਨ ਕੀਤਾ?
ਨਹੀਂ, ਤੁਸੀਂ ਮੈਨੂੰ ਫੋਨ ਕੀਤਾ, ਮੈंने ਇਸ ਮਸਲੇ 'ਚ ਕੀਤਾ ਕਿ ਉੱਥੇ ਜਿਹੜੀਆਂ ਇਕੱਠੀਆਂ ਮੈਂ ਮੈਨੂੰ ਕੋਈ ਨਹੀਂ ਇਹਦੇ ਬਾਰੇ ਪਤਾ ਕਿ ਨਾ ਮੈਨੂੰ ਉਹਨਾਂ ਦੱਸਿਆ ਕਿਸੇ ਨੇ।
ਜਿਹੜੀ ਮਸ਼ੀਨਰੀ ਮਸ਼ੀਨਰੀ ਆਪਣੀ ਲੋੜ ਤੇ ਜਾਂ ਬਲਾਕ ਤੋਂ ਹੋਈ ਹੈ?
ਨਹੀਂ, ਉਹਨਾਂ ਨੇ ਆਪਦੇ ਵੱਲੋਂ ਪੰਚਾਇਤ ਦੀ ਜਿਹੜੀ ਆ ਪੰਚਾਇਤ ਨੇ ਆਪਦੇ ਵੱਲੋਂ ਕੀਤਾ, ਬਲਾਕ ਵੱਲੋਂ ਨਹੀਂ ਕੋਈ।
ਤੇ ਜੇ ਇਸ ਤਰ੍ਹਾਂ ਦਾ ਕੋਈ ਅਹ, ਜੇ ਪੰਚਾਇਤ ਕੁਝ ਬੁਲਵਾ ਨਿਕਲਦੀ ਹੈ ਤਾਂ ਕਿਸ ਤਰ੍ਹਾਂ ਦੇ ਐਕਸ਼ਨ ਹੁੰਦੇ?
ਉਹ ਜੋ ਵੀ ਉਹਨਾਂ ਦੇ ਪੰਚਾਇਤ ਦਾ ਹੋਊਗਾ ਉਹ ਤੇ ਸਾਡੇ ਤੋਂ ਜੋ ਲਿਖਤੀ ਹੋਊਗੀ ਫਿਰ ਉਹਦੇ ਮੁਤਾਬਕ ਹੀ।
ਉਹਨਾਂ ਦਾ ਕਹਿਣਾ ਹੈ ਕਿ ਅਸੀਂ ਦਰਖਾਸਤਾਂ ਦਿੱਤੀਆਂ ਜੀ ਮਿਲ ਕੇ ਗਈਆਂ।
ਪੰਚਾਇਤ ਨੇ ਨਹੀਂ
ਹਾਂ, ਨਹੀਂ ਅਹ, ਪੰਚਾਇਤ ਨੇ ਨਹੀਂ, ਪੀੜਤ ਪਰਿਵਾਰਾਂ ਨੇ।
ਨਹੀਂ, ਸਾਡੇ ਤੋਂ ਤਾਂ ਆਈ ਨਹੀਂ, ਸਾਨੂੰ ਤਾਂ ਅੱਜ ਸੰਦਾਂ ਵਿਖਾ ਕੇ ਗਏ ਆ।
ਉਹ ਕਹਿੰਦੇ ਮਾਨਯੋਗ ਮੁੱਖ ਮੰਤਰੀ ਨੂੰ ਸੰਬੰਧਿਤ ਬੀਡੀਪੀਓ ਦਫ਼ਤਰ।
ਮਤਲਬ ਉਹਨਾਂ ਨੂੰ ਕੱਲੇ ਸਾਨੂੰ ਨਹੀਂ, ਸਾਡੇ ਤੋਂ ਤਾਂ ਆਈ ਨਹੀਂ। ਮੈਂ ਉਹਨਾਂ ਨੂੰ ਕਿਹਾ ਮੈਨੂੰ ਲਿਖਤੀ ਦੇ ਦਿਓ ਅੱਜ, ਉਹ ਕਹਿੰਦੇ ਤੁਹਾਨੂੰ ਦੇ ਕੇ ਜਾਵਾਂਗੇ। ਹੂੰ।